ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅਦਰਕ ਨੂੰ ਖਾਣ ਨਾਲ ਜਿਹੜੇ 6 ਸਾਨੂੰ ਫਾਇਦੇ ਮਿਲਦੇ ਸਾਡੇ ਸਰੀਰ ਨੂੰ, ਤੇ ਉਹ ਵਿਗਿਆਨਕ ਤੌਰ ਤੇ ਵੀ ਪ੍ਰਮਾਣਿਤ ਆ, ਅੱਜ ਅਸੀਂ ਉਹਨਾਂ ਦੀ ਗੱਲ ਕਰਾਂਗੇ। ਤੇ ਦੋਸਤੋ, ਇਹਦੇ ਨਾਲ ਨਾਲ ਅਸੀਂ ਅਦਰਕ ਨੂੰ ਖਾਣ ਦਾ ਸਹੀ ਢੰਗ, ਸਹੀ ਤਰੀਕਾ ਕੀ ਆ ਜਿਹਦੇ ਨਾਲ ਇਹ ਸਾਨੂੰ ਪੂਰੇ ਫਾਇਦੇ ਮਿਲ ਸਕਣ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਵੀ ਅਦਰਕ ਨੂੰ ਖਾਣ ਨਾਲ ਸਾਨੂੰ ਕਿਹੜੇ ਹੈਲਥ ਬੈਨੀਫਿਟਸ, ਕਿਹੜੇ ਫਾਇਦੇ ਹੁੰਦੇ ਸਾਡੀ ਸਿਹਤ ਨੂੰ। ਦੋਸਤੋ, ਜੇ ਇਹਦੇ ਪਹਿਲੇ ਫਾਇਦੇ ਦੀ ਗੱਲ ਕਰੀਏ ਤਾਂ ਅਦਰਕ ਦੇ ਵਿੱਚ ਇੱਕ ਜਿੰਜਰੋਲ ਨਾਂ ਦਾ ਇੱਕ ਪਦਾਰਥ ਪਾਇਆ ਜਾਂਦਾ, ਕਹਿ ਲਓ ਵੀ ਤੇਲ ਪਾਇਆ ਜਾਂਦਾ, ਜਿਹੜਾ ਐਂਟੀ ਇਨਫਲੇਮੇਟਰੀ ਗੁਣ ਰੱਖਦਾ ਆਪਦੇ ਆਪ 'ਚ। ਦੋਸਤੋ, ਇਹ ਸਾਡੇ ਸੋਜਾਂ ਵਾਸਤੇ, ਦਰਦਾਂ ਵਾਸਤੇ ਬੜਾ ਵਧੀਆ ਮੰਨਿਆ ਗਿਆ ਤੇ ਇਹਦੇ ਨਾਲ ਨਾਲ ਇਹਦੇ 'ਚ ਐਂਟੀਆਕਸੀਡੈਂਟ ਤੱਤ ਵੀ ਬੜੇ ਵਧੀਆ ਪਾਏ ਜਾਂਦੇ ਅਦਰਕ ਵਿੱਚ, ਜਿਹੜੇ ਸਾਡੇ ਸਰੀਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦੇ ਆ। ਦੋਸਤੋ, ਪੁਰਾਣੇ ਜ਼ਮਾਨੇ 'ਚ ਜਦੋਂ ਕਦੇ ਸੱਟ ਵੱਜਦੀ ਸੀ ਤਾਂ ਉਦੋਂ ਅਦਰਕ ਦਾ ਪ੍ਰਯੋਗ ਕੀਤਾ ਜਾਂਦਾ ਸੀ ਸੱਟ ਨੂੰ ਸਹੀ ਕਰਨ ਵਾਸਤੇ। ਸੋ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਬੜੇ ਵਧੀਆ ਪਾਏ ਜਾਂਦੇ ਆ, ਇਹ ਦਰਦਾਂ ਨੂੰ ਬਹੁਤ ਛੇਤੀ ਘੱਟ ਕਰਦਾ ਹੈ। ਸੋ ਦੋਸਤੋ, ਆਓ ਹੁਣ ਅਸੀਂ ਇਹਦੇ ਅਗਲੇ ਫਾਇਦੇ ਵੱਲ ਚੱਲਦੇ ਹਾਂ। ਦੋਸਤੋ, ਅਦਰਕ ਖਾਣ ਨਾਲ ਸਾਡੇ ਮੋਟਾਪਾ ਤੇ ਵਧਿਆ ਹੋਇਆ ਪੇਟ ਬੜੀ ਜਲਦੀ ਘਟਦਾ ਏ, ਕਿਉਂਕਿ ਅਦਰਕ ਵਿੱਚ ਇੱਕ ਗੁਣ ਹੁੰਦਾ ਏ ਵੀ ਜਦੋਂ ਅਸੀਂ ਅਦਰਕ ਖਾਂਦੇ ਆ ਤਾਂ ਸਾਨੂੰ ਪੂਰਾ ਦਿਨ ਭੁੱਖ ਬੜੀ ਘੱਟ ਲੱਗਦੀ ਆ, ਸਾਡਾ ਪੇਟ ਭਰਿਆ ਭਰਿਆ ਰਹਿੰਦਾ ਜੇ ਅਸੀਂ ਸਵੇਰੇ ਅਦਰਕ ਨੂੰ ਉਬਾਲ ਕੇ ਪੀ ਲਈਏ। ਤੇ ਦੋਸਤੋ, ਅਦਰਕ ਸਾਡੇ ਸਰੀਰ 'ਚ ਕੈਲਰੀਜ਼ ਨੂੰ ਬੜੀ ਜਲਦੀ ਬਰਨ ਕਰਦਾ ਏ ਤੇ ਸਾਡਾ ਜਿਹੜਾ ਮੈਟਾਬੋਲਿਕ ਰੇਟ ਆ ਉਹਨੂੰ ਵੀ ਬੜਾ ਵਧਾ ਦਿੰਦਾ ਏ। ਭਾਵ ਭੋਜਨ ਖਾਣ ਤੋਂ ਬਾਅਦ ਜਿਹੜੀ ਐਨਰਜੀ ਬਣਨ ਦੀ ਇਹ ਸਾਰੀ ਪ੍ਰਕਿਰਿਆ ਏ ਉਹਨੂੰ ਤੇਜ਼ ਕਰਦਾ ਅਦਰਕ, ਜਿਹਦੇ ਨਾਲ ਸਾਡਾ ਮੋਟਾਪਾ ਬੜੀ ਜਲਦੀ ਘਟਦਾ ਏ, ਸਾਡਾ ਵਧਿਆ ਹੋਇਆ ਪੇਟ ਘੱਟ ਹੁੰਦਾ। ਜੇ ਇਹਦੇ ਅਗਲੇ ਫਾਇਦੇ ਦੀ ਗੱਲ ਕਰੀਏ ਤਾਂ ਜਿਹੜਾ ਸਾਡਾ ਘਬਰਾਹਟ ਹੋਣ ਦੀ ਪਰੇਸ਼ਾਨੀ ਕਦੇ-ਕਦੇ ਸਾਨੂੰ ਆਉਂਦੀ ਜਾਂ ਸਾਡਾ ਜੀ ਮਚਲਾਉਣ ਲੱਗ ਜਾਂਦਾ, ਉਹ ਕਾਹਦੇ ਕਰਕੇ ਹੁੰਦਾ? ਜਾਂ ਤਾਂ ਕਹਿ ਲਓ ਵੀ ਬਦਹਜ਼ਮੀ ਕਰਕੇ ਜਾਂ ਗੈਸ ਕਰਕੇ ਜਾਂ ਫਿਰ ਕਬਜ਼ ਦੀ ਪਰੇਸ਼ਾਨੀ ਕਰਕੇ, ਜਾਂ ਦੋਸਤੋ ਕੁਝ ਕੁ ਦਵਾਈਆਂ ਅਜਿਹੀਆਂ ਹੁੰਦੀਆਂ ਏ ਜਿਹੜੀਆਂ ਸਾਡੇ ਘਬਰਾਹਟ ਕਰਦੀਆਂ ਏ ਤੇ ਜੀ ਮਚਲਾਉਂਦਾ ਸਾਡਾ, ਜਾਂ ਜਿਨ੍ਹਾਂ ਪ੍ਰੈਗਨੈਂਟ ਲੇਡੀਜ਼ ਨੂੰ ਸਵੇਰ ਦੀ ਮਾਰਨਿੰਗ ਸਿਕਨੈਸ ਕਹਿ ਲਓ ਜਾਂ ਘਬਰਾਹਟ ਹੁੰਦੀ ਆ, ਇਹ ਸਾਰੇ ਕਾਰਨਾਂ 'ਚ ਜਿਹੜੀ ਘਬਰਾਹਟ ਹੁੰਦੀ, ਸਾਡਾ ਜੀ ਮਚਲਾਉਂਦਾ ਏ, ਉਹਨਾਂ ਨੂੰ ਅਦਰਕ ਬੜੀ ਜਲਦੀ ਠੀਕ ਕਰਦਾ ਏ। ਸੋ ਅਦਰਕ ਦਾ ਸੇਵਨ ਸਾਨੂੰ ਘਬਰਾਹਟ ਤੋਂ ਵੀ ਨਿਜਾਤ ਦਿਵਾਉਂਦਾ। ਦੋਸਤੋ, ਇੱਕ ਨਵੀਂ ਸਟੱਡੀ ਹੋਈ ਆ ਜਿਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਏ ਵੀ ਜਿਹੜਾ ਅਦਰਕ ਆ ਉਹ ਬਲੱਡ ਸ਼ੂਗਰ ਨੂੰ ਵੀ ਘੱਟ ਕਰਨ 'ਚ ਬੜੀ ਸਹਾਇਤਾ ਕਰਦਾ ਏ। ਸੋ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ ਨੂੰ ਵੀ ਬਹੁਤ ਫਾਇਦਾ ਦਿੰਦਾ ਅਦਰਕ।
ਦੋਸਤੋ, ਇਸ ਸਟੱਡੀ 'ਚ ਉਹਨਾਂ ਨੇ ਦੱਸਿਆ ਵੀ ਜਿਹੜੇ ਲੋਕਾਂ ਨੂੰ 2 ਗ੍ਰਾਮ ਅਦਰਕ ਰੋਜ਼ਾਨਾ ਖਵਾਇਆ ਗਿਆ ਸੀਗਾ, ਜਿਹੜੇ ਸ਼ੂਗਰ ਦੇ ਮਰੀਜ਼ ਸੀਗੇ, ਉਹਨਾਂ ਦੀ ਸ਼ੂਗਰ 3 ਮਹੀਨਿਆਂ ਦੇ ਅੰਦਰ ਅੰਦਰ 12% ਘਟੀ ਫਾਸਟਿੰਗ ਬਲੱਡ ਸ਼ੂਗਰ, ਤੇ ਜਿਹੜਾ HbA1c ਵਾਲਾ ਟੈਸਟ ਅਸੀਂ ਕਰਾਉਂਦੇ ਆ, ਜਿਹੜਾ 3 ਮਹੀਨੇ ਦਾ ਸ਼ੂਗਰ ਦਾ ਰਿਕਾਰਡ ਦੱਸਦਾ, ਉਹ 10% ਹੇਠਾਂ ਆ ਗਿਆ। ਸੋ ਅਦਰਕ ਦਾ ਸੇਵਨ ਸਾਡੀ ਸ਼ੂਗਰ ਨੂੰ ਵੀ ਕੰਟਰੋਲ ਕਰਨ 'ਚ ਸਹਾਇਤਾ ਕਰਦਾ ਹੈ। ਤੇ ਦੋਸਤੋ, ਅਦਰਕ ਦਾ ਸੇਵਨ ਸਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੀ ਘੱਟ ਕਰਦਾ ਹੈ। ਜੇ ਇਹਦੇ ਅਗਲੇ ਫਾਇਦੇ ਦੀ ਗੱਲ ਕਰੀਏ ਅਦਰਕ ਦੇ, ਉਹ ਹੈਗਾ ਏ ਇਹ ਸਾਨੂੰ ਬਦਹਜਮੀ ਤੋਂ, ਫਿਰ ਜਿਹੜਾ ਅਫਾਰਾ ਹੋ ਜਾਂਦਾ, ਪੇਟ ਦਾ ਭਾਰੀਪਨ ਹੋ ਜਾਂਦਾ, ਗੈਸ ਬਣ ਜਾਂਦੀ, ਉਹਦੇ ਤੋਂ ਵੀ ਬੜੀ ਰਾਹਤ ਦਿਵਾਉਂਦਾ। ਜਿਹੜਾ ਅਦਰਕ ਆ, ਇਹ ਸਾਡੇ ਲਿਵਰ ਨੂੰ ਮਤਲਬ ਕਹਿ ਲਓ ਸਟਿਮੂਲੇਟ ਕਰਦਾ ਏ। ਉਹਦੇ ਚੋਂ ਜਿਹੜੇ ਐਂਜ਼ਾਈਮ ਆ, ਜਿਹੜੇ ਭੋਜਨ ਨੂੰ ਪਚਾਉਣ ਵਾਲੇ ਐਂਜ਼ਾਈਮ ਲਿਵਰ ਬਣਾਉਂਦਾ, ਉਹਨਾਂ ਨੂੰ ਵੱਧ ਸਕਰੀਟ ਕਰਾਉਂਦਾ ਏ, ਜਿਹਦੇ ਨਾਲ ਦੋਸਤੋ ਸਾਨੂੰ ਜਿਹੜਾ ਭੋਜਨ ਪਚਣ 'ਚ ਬੜੀ ਸਹਾਇਤਾ ਮਿਲਦੀ ਆ ਤੇ ਸਾਨੂੰ ਕਦੇ ਵੀ ਬਦਹਜਮੀ ਨਹੀਂ ਰਹਿੰਦੀ ਜੇ ਅਸੀਂ ਰੋਜ਼ਾਨਾ ਅਦਰਕ ਦਾ ਇਸਤੇਮਾਲ ਕਰਦੇ ਹਾਂ ਤਾਂ। ਦੋਸਤੋ, ਜੇ ਅਦਰਕ ਦੇ ਅਗਲੇ ਫਾਇਦੇ ਦੀ ਗੱਲ ਕਰੀਏ ਤਾਂ ਇਹ ਸਾਡੇ ਕੋਲੇਸਟ੍ਰੋਲ ਨੂੰ, ਸਾਡੇ ਟ੍ਰਾਈਗਲਿਸਰਾਈਡ ਨੂੰ ਵੀ ਘੱਟ ਕਰਦਾ। ਇਹ ਸਾਡਾ ਜਿਹੜਾ ਮਾੜਾ ਕੋਲੇਸਟ੍ਰੋਲ LDL, ਉਹਨੂੰ ਘਟਾਉਂਦਾ ਏ ਤੇ ਜਿਹੜਾ ਚੰਗਾ ਏ HDL, ਉਹਨੂੰ ਵਧਾਉਂਦਾ ਏ। ਸੋ ਇਹ ਸਾਡੇ ਦਿਲ ਦੀ ਸਿਹਤ ਵਾਸਤੇ ਬੜਾ ਵਧੀਆ ਮੰਨਿਆ ਗਿਆ। ਤੇ ਦੋਸਤੋ, ਵੱਧ ਉਮਰ ਵਧਣ ਦੇ ਨਾਲ ਜਿਹੜਾ ਸਾਡੇ ਖੂਨ ਦੀਆਂ ਨਸਾਂ 'ਚ ਸਖਤੀ ਆ ਜਾਂਦੀ ਆ, ਅਦਰਕ ਉਹਨਾਂ ਨੂੰ ਵੀ ਠੀਕ ਕਰਨ ਦੀ ਤਾਕਤ ਰੱਖਦਾ ਏ। ਸੋ ਵੱਧਦੀ ਉਮਰ 'ਚ ਵੀ ਸਾਨੂੰ ਜ਼ਰੂਰ ਅਦਰਕ ਦਾ ਸੇਵਨ ਕਰਨਾ ਚਾਹੀਦਾ। ਇਹ ਸਾਡੇ ਦਿਲ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ ਏ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਹੇਠਾਂ ਲੈ ਕੇ ਆਉਂਦਾ। ਸੋ ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹਨੂੰ ਖਾਣ ਦਾ ਸਹੀ ਢੰਗ, ਸਹੀ ਤਰੀਕਾ ਕੀ ਆ। ਦੋਸਤੋ, ਇੱਕ ਚਮਚ ਅਦਰਕ ਨੂੰ, ਪੀਸਿਆ ਹੋਇਆ ਅਦਰਕ ਲੈ ਲਓ ਤੇ ਉਹਨੂੰ ਪਾਣੀ ਵਿੱਚ ਉਬਾਲਣਾ ਏ। ਇੱਕ ਗਲਾਸ ਪਾਣੀ 'ਚ ਉਹਨੂੰ ਉਬਾਲੋ ਤੇ ਉਸ ਤੋਂ ਬਾਅਦ ਇਸ ਪਾਣੀ ਨੂੰ ਛਾਣ ਕੇ ਪੀਣਾ ਏ। ਦੋਸਤੋ, ਪੀਣ ਦਾ ਸਹੀ ਤਰੀਕਾ ਹੈਗਾ ਏ ਵੀ ਇਹਨੂੰ ਅਸੀਂ ਦੁਪਹਿਰ ਦੇ ਖਾਣੇ ਤੋਂ ਬਾਅਦ ਤੇ ਰਾਤ ਦੇ ਖਾਣੇ ਤੋਂ ਬਾਅਦ ਪੀਣਾ ਏ, ਜਿਹਦੇ ਨਾਲ ਸਾਨੂੰ ਬੜਾ ਫਾਇਦਾ ਮਿਲੂਗਾ। ਕਿਉਂਕਿ ਦੋਸਤੋ, ਅਦਰਕ ਦਾ ਅਸੀਂ ਵੈਸੇ ਤਾਂ ਰੋਜ਼ਾਨਾ ਹੀ ਸੇਵਨ ਕਰਦੇ ਹਾਂ, ਸਬਜ਼ੀਆਂ 'ਚ ਕਹਿ ਲਓ ਜਾਂ ਅਸੀਂ ਚਾਹ 'ਚ ਇਹਦਾ ਸੇਵਨ ਕਰਦੇ ਹਾਂ, ਪਰ ਜੇ ਅਸੀਂ ਇਹਨੂੰ ਲਗਾਤਾਰ ਇਸੇ ਮਤਲਬ ਜੋ ਇਹ ਤਰੀਕਾ ਦੱਸਿਆ ਏ, ਪਾਣੀ 'ਚ ਉਬਾਲ ਕੇ ਇਹਦਾ ਰੋਜ਼ਾਨਾ ਸੇਵਨ ਕਰੀਏ ਰੋਟੀ ਤੋਂ ਬਾਅਦ, ਤਾਂ ਸਾਨੂੰ ਬਹੁਤ ਫਾਇਦਾ ਮਿਲੂਗਾ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।